ਸਤਿ ਸ਼੍ਰੀ ਅਕਾਲ ਦੋਸਤੋ, ਮੈਂ Brar Palwinder. ਅੱਜ ਆਪਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਜਿਹੜੀ ਗੱਲ ਸਾਂਝੀ ਕਰਾਂਗੇ ਕਿ ਜਿਹੜਾ ਹਰ ਸਾਲ ਜਿਹੜਾ ਟੈਂਪਰੇਚਰ ਵੱਧਦਾ ਜਾਂਦਾ ਤਾਂ ਉਹਦਾ ਕਣਕ ਦੇ ਝਾੜ 'ਤੇ ਕਿੰਨਾ ਕੁ ਅਸਰ ਪੈਂਦਾ, ਠੀਕ ਹੈ। ਤਾਂ ਕਣਕ ਦੇ ਝਾੜ ਨੂੰ ਆਪਾਂ ਘਟਣ ਤੋਂ ਬਚਾਉਣ ਲਈ ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਰੱਖ ਸਕਦੇ ਹਾਂ, ਕਿਹੜੀਆਂ ਸਾਵਧਾਨੀਆਂ ਜਿਹੜੀਆਂ ਆਪਾਂ ਵਰਤ ਸਕਦੇ ਹਾਂ, ਠੀਕ ਹੈ। ਅਤੇ ਜਦੋਂ ਕਣਕ ਬੂਟਿੰਗ ਸਟੇਜ ਤੋਂ ਲੈ ਕੇ ਜਿੰਨੇ ਚਿਰ ਕਣਕ ਦੀ ਬੱਲੀ ਵਿੱਚ ਜਿਹੜਾ ਦਾਣਾ ਨਹੀਂ ਬਣਦਾ, ਠੀਕ ਹੈ, ਜੇਕਰ ਉਸ ਟਾਈਮ 'ਤੇ ਜਿਹੜਾ ਟੈਂਪਰੇਚਰ ਜ਼ਿਆਦਾ ਹਾਈ ਹੈ, ਠੀਕ ਹੈ, ਤਾਂ ਉਹਦੇ ਨਾਲ ਕਿਹੜਾ ਤੁਹਾਡੀ ਕਣਕ ਦੇ ਵਿੱਚ ਜਿਹੜੀ ਦਾਣਾ ਪਿਚਕਣ ਦੀ ਜਿਹੜੀ ਸਮੱਸਿਆ ਆ ਜਾਂਦੀ ਹੈ, ਠੀਕ ਹੈ, ਉਹਦਾ ਅਸਰ ਸਿੱਧਾ ਫਿਰ ਤੁਹਾਡੇ ਜਿਹੜਾ ਝਾੜ 'ਤੇ ਪੈਂਦਾ, ਠੀਕ ਹੈ। ਤਾਂ ਉਸ ਝਾੜ ਨੂੰ ਘਟਣ ਤੋਂ ਬਚਾਉਣ ਲਈ ਜਿਹੜੀਆਂ ਆਪਾਂ ਗੱਲਾਂ ਦਾ ਜਿਹੜਾ ਧਿਆਨ ਰੱਖ ਸਕਦੇ ਹਾਂ, ਤਾਂ ਉਹ ਅੱਗੇ ਆਪਾਂ ਜਾ ਕੇ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਰ ਇਹ ਜਿਹੜੀ ਸਮੱਸਿਆ ਦਾਣਾ ਪਿਚਕਣ ਵਾਲੀ ਆਪਾਂ ਨੂੰ ਪਿਛਲੇ 1-2 ਸਾਲਾਂ ਵਿੱਚ ਜਿਹੜੀ ਕਾਫੀ ਦੇਖਣ ਨੂੰ ਮਿਲੀ ਹੈ, ਤਾਂ ਉਹਦਾ ਕਾਰਨ ਕੀ ਹੁੰਦਾ? ਜਦੋਂ ਟੈਂਪਰੇਚਰ ਹਾਈ, ਠੀਕ ਹੈ। ਪਰ ਇਸ ਸਮੇਂ ਜਦੋਂ ਪੋਲੀਨੇਸ਼ਨ ਹੋਣਾ ਸੀ ਉਦੋਂ ਕਈ ਕਈ ਜਗ੍ਹਾ 'ਤੇ ਜਿਹੜਾ ਹਲਕਾ ਜਿਹੜਾ ਮੀਂਹ ਪੈ ਗਿਆ ਸੀ, ਜਿਹਦੇ ਕਰਕੇ ਟੈਂਪਰੇਚਰ ਬਹੁਤ ਲੋ ਚਲਾ ਗਿਆ ਸੀਗਾ, ਠੀਕ ਹੈ। ਤਾਂ ਕਈ ਕਈ ਜਗ੍ਹਾ 'ਤੇ ਤਾਂ ਨੁਕਸਾਨ ਵੀ ਕਾਫੀ ਹੋ ਗਿਆ, ਠੀਕ ਹੈ। ਅਤੇ ਮੰਨ ਲਾ ਟੈਂਪਰੇਚਰ ਲੋ ਚਲਾ ਗਿਆ ਅਤੇ ਮੰਨ ਕੇ ਚੱਲ ਜੇਕਰ ਟੈਂਪਰ ਉਸ ਟਾਈਮ 'ਤੇ ਹਾਈ ਹੁੰਦਾ ਤਾਂ ਜਿਹੜਾ ਆਪਣਾ ਕਣਕ ਦੇ ਝਾੜ 'ਤੇ ਵੀ ਜਿਹੜਾ ਅਸਰ ਪੈਣਾ ਸੀ ਉਸ 'ਚ। ਜਿਹੜਾ ਆਪਣੇ ਹੁਣ ਟੈਂਪਰੇਚਰ ਚੱਲ ਰਿਹਾ ਜਿਹੜਾ ਦਿਨ ਦਾ 28 ਤੋਂ 30 ਡਿਗਰੀ ਹੈ, ਠੀਕ ਹੈ, ਇਹ ਹੋਰ ਵੀ ਵਧਣ ਦੀ ਸੰਭਾਵਨਾ। ਕਣਕ ਦੇ ਜਿਹੜੇ ਵਧੀਆ ਝਾੜ ਲਈ ਜਿਹੜਾ ਕਣਕ ਲਈ ਸੂਟੇਬਲ ਜਿਹੜਾ ਟੈਂਪਰੇਚਰ ਮੰਨਿਆ ਗਿਆ 24 ਤੋਂ 26 ਡਿਗਰੀ ਜਿਹੜਾ ਦਿਨ ਦਾ, ਠੀਕ, ਅਤੇ ਰਾਤ ਦਾ ਜਿਹੜਾ ਟੈਂਪਰੇਚਰ ਆ 15 ਤੋਂ 18 ਡਿਗਰੀ ਜਿਹੜਾ ਟੈਂਪਰੇਚਰ ਸਹੀ ਮੰਨਿਆ ਗਿਆ, ਠੀਕ ਹੈ। ਜੇਕਰ ਇਹ ਟੈਂਪਰੇਚਰ ਰਹਿੰਦਾ ਤਾਂ ਆਪਣੇ ਜਿਹੜਾ ਕਣਕ ਦਾ ਝਾੜ ਵਧੀਆ ਆਉਣ ਦੀ ਇੱਕ ਸੰਭਾਵਨਾ ਹੈਗੀ ਹੈ, ਠੀਕ। ਜੇਕਰ ਟੈਂਪਰੇਚਰ ਵੱਧਦਾ ਤਾਂ ਉਹਦੇ ਨਾਲ ਕੀ ਹੁੰਦਾ, ਜਿਹੜੇ ਬੂਟੇ ਦੀ ਜਿਹੜੀ ਐਨਰਜੀ ਬਹੁਤ ਲੂਜ਼ ਹੁੰਦੀ ਆ, ਜਿਹੜੀ ਐਨਰਜੀ ਲੂਜ਼ ਹੋਣ ਕਰਕੇ ਜਿਹੜੀ ਬੂਟੇ ਨੇ ਆਪਦੇ ਵਿੱਚ ਜਿਹੜੀ ਖੁਰਾਕ ਸਟੋਰ ਕੀਤੀ ਹੁੰਦੀ ਆ, ਠੀਕ ਹੈ, ਜਿਹੜੀ ਖੁਰਾਕ ਨਾਲ ਬੂਟੇ ਦੇ ਜਿਹੜੀ ਬੱਲੀ ਵਿੱਚ ਦਾਣੇ ਹੁੰਦੇ ਆ ਉਹਦਾ weight size ਬਣਨਾ ਹੁੰਦਾ, ਠੀਕ ਹੈ, ਉਹ ਘੱਟ ਜਾਂਦਾ ਅਤੇ ਐਨਰਜੀ ਲੂਜ਼ ਹੋਣ ਕਰਕੇ ਜਿਹੜੀ ਖੁਰਾਕ ਸਟੋਰ ਕੀਤੀ ਉਹਦੀ ਮੂਵਮੈਂਟ ਬਹੁਤ ਘੱਟ ਜਾਂਦੀ ਆ। ਉਹਦੇ ਨਾਲ ਜਿਹੜਾ ਆਪਣੀ ਕਣਕ ਦਾ ਜਿਹੜਾ ਦਾਣਾ ਪਿਚਕਿਆ ਰਹਿ ਜਾਂਦਾ ਜਾਂ ਉਹਦਾ weight ਨਹੀਂ ਬਣਦਾ ਜਾਂ ਉਹਦਾ ਦਾਣੇ ਦਾ ਸਾਈਜ਼ ਨਹੀਂ ਬਣਦਾ, ਠੀਕ ਹੈ। ਤਾਂ ਇਸ ਸਮੱਸਿਆ ਤੋਂ ਬਚਣ ਲਈ ਜਿਹੜਾ ਤੁਸੀਂ ਕਣਕ ਨੂੰ ਸਮੇਂ ਸਿਰ ਜਿਹੜਾ ਤੁਸੀਂ ਜ਼ਰੂਰਤ ਅਨੁਸਾਰ ਜਿਹੜਾ ਪਾਣੀ ਲਾਉਂਦੇ, ਆਪਣੇ ਵਾਹਣ ਦਾ ਟੈਂਪਰੇਚਰ ਸਹੀ ਰਹੇ, ਠੀਕ ਹੈ। ਅਤੇ ਦੂਜੀ ਜਿਹੜੀ ਆਪਣੀ ਫਸਲ ਵਿੱਚ ਡੀਹਾਈਡਰੇਸ਼ਨ ਨਾ ਹੋਵੇ ਅਤੇ ਜਿਹੜਾ ਕਨੋਪੀ ਜਿਹੜਾ ਟੈਂਪਰੇਚਰ ਲੋ ਰਹੇ, ਠੀਕ ਹੈ। ਜੇਕਰ ਟੈਂਪਰੇਚਰ ਲੋ ਰਹੂਗਾ ਤਾਂ ਜਿਹੜਾ ਆਪਣਾ ਜਿਹੜੇ ਬੂਟੇ ਨੂੰ ਖੁਰਾਕ ਮੇਨਟੇਨ ਕਰਨੀ ਸੌਖੀ ਹੋ ਜੂਗੀ, ਠੀਕ ਹੈ। ਜੇਕਰ ਖੁਰਾਕ ਮੇਨਟੇਨ ਕਰੂਗਾ ਤਾਂ ਹੀ ਫਿਰ ਬੱਲੀਆਂ ਜਿਹੜੇ ਦਾਣੇ ਆ ਜਾਂ ਸਾਈਜ਼ ਆ ਫਿਰ ਉਹਨਾਂ ਦਾ ਪ੍ਰੋਪਰ ਬਣੂਗਾ, ਫਿਰ ਹੀ ਆਪਣੀ ਜਿਹੜੀ ਫਸਲ ਦਾ ਝਾੜ ਅੱਗੇ ਵਧੀਆ ਮਿਲੂਗਾ। ਬਾਕੀ ਜੇ ਲਾਸਟ ਪਾਣੀ ਦੀ ਗੱਲ ਕਰੀਏ ਤਾਂ ਜਿਹੜੀ ਕਣਕ ਸਮੇਂ 'ਤੇ ਬੀਜੀਏ ਤਾਂ ਉਹਨੂੰ ਆਪਾਂ 24-25 ਮਾਰਚ ਤੱਕ ਜਿਹੜਾ ਪਾਣੀ ਲਾ ਸਕਦੇ ਹਾਂ। ਜੇਕਰ ਆਪਾਂ ਦਸੰਬਰ ਮਹੀਨੇ ਵਿੱਚ ਬੀਜੀਏ ਤਾਂ ਉਹਨੂੰ ਜਿਹੜਾ 5-10 ਅਪ੍ਰੈਲ ਤੱਕ ਤੁਸੀਂ ਜ਼ਰੂਰਤ ਅਨੁਸਾਰ ਪਾਣੀ ਦੇ ਸਕਦੇ ਹੋ। ਬਾਕੀ ਜਿਹੜਾ ਫਸਲ ਦਾ ਤਾਪਮਾਨ ਜਿਹੜਾ ਮੇਨਟੇਨ ਰਹੇ, ਮਤਲਬ ਕਿ ਵੀ ਜਿਹੜੀ ਬੂਟੇ ਨੂੰ ਜਿਹੜੀ ਖੁਰਾਕ ਲੈਣੀ ਸੌਖੀ ਰਹੇ, ਤਾਪਮਾਨ ਮੇਨਟੇਨ ਰਹੂਗਾ ਤਾਂ ਹੀ ਫਿਰ ਆਪਣੀ ਜਿਹੜੀ ਫਸਲ ਦਾ ਝਾੜ ਵਧੀਆ ਆਊਗਾ। ਦੂਜੀ ਤੁਸੀਂ NPK ਦੀ ਸਪਰੇਅ ਕਰਕੇ ਵੀ ਜਿਹੜੇ ਵਧਦੇ ਹੋਏ ਟੈਂਪਰੇਚਰ ਨੂੰ ਤੁਸੀਂ ਮੰਨ ਕੁਛ ਹੱਦ ਤੱਕ ਜਿਹੜਾ ਆਪਣੇ ਝਾੜ ਤੋਂ ਬਚਾ ਸਕਦੇ ਆ, ਜਿਹੜਾ ਵਧਦੇ ਟੈਂਪਰੇਚਰ ਤੋਂ। ਬਾਕੀ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਓ।